ਇਸ 11ਵੀਂ ਪੌੜੀ ਦੀ ਦੂਜੀ ਪੰਕਤੀ ਵਿੱਚ ਗੁਰੂ ਮਹਾਰਾਜ ਕਹਿੰਦੇ ਨੇ, ਸੁਣਿਐ ਸ਼ੇਖ ਕੌਮਾ ਲਾ ਲਓ ਜੀ, ਪੀਰ ਕੌਮਾ ਲਾ ਲਓ ਜੀ, ਪਾਤਸ਼ਾਹ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਸੁਣਿਐ ਸ਼ੇਖ ਪੀਰ ਪਾਤਸ਼ਾਹ। ਸੇਖ ਵੀ ਕਹਿ ਦਿੰਦੇ ਆ ਤੇ ਆਮ ਜਿੱਦਾਂ ਪੜ੍ਹਦੇ ਹਾਂ ਜੀ ਸ਼ੇਖ ਪੜ੍ਹ ਲੈਂਦੇ ਹਾਂ, ਛੱਛੇ ਨੂੰ ਪੈਰ 'ਚ ਬਿੰਦੀ, ਸ਼ੇਖ। ਇਹ ਅਰਬੀ ਦਾ ਸ਼ਬਦ ਹੈ ਜੀ, ਭਾਵ ਵਿਦਵਾਨ, ਇੱਕ ਗਿਆਨੀ, ਇੱਕ ਬੁੱਢਾ। ਸ਼ੇਖ ਵੈਸੇ ਸੱਪਾਂ ਦੇ ਰਾਜੇ ਨੂੰ ਵੀ ਕਿਹਾ ਜਾਂਦਾ। ਪਹਿਲਾਂ ਗੱਲ ਕੀਤੀ ਸੀ ਜੀ, ਹਰ ਇੱਕ ਸ਼ਬਦ ਦੇ ਅਨੇਕਾਂ ਅਰਥ ਹਨ। ਕਈ ਕਈ ਥਾਵਾਂ 'ਤੇ ਢੁਕਦੇ ਨੇ, ਕਈ ਕਈ ਥਾਵਾਂ 'ਤੇ ਨਹੀਂ ਢੁਕਦੇ, ਠੀਕ ਹੈ ਜੀ। ਆਪਣੀ ਸੂਝਤਾ ਅਨੁਸਾਰ, ਆਪਣੀ ਅਧਿਆਤਮਿਕ ਅਨੁਸਾਰ, ਆਪਣੀ ਭਾਵਨਾਵਾਂ ਅਨੁਸਾਰ, ਚਾਹੇ ਇੱਥੇ ਬੁੱਢਾ ਗਿਆਨੀ ਲਾ ਲਓ ਜੀ, ਬੁੱਢਾ ਬੰਦਾ ਲਾ ਲਓ, ਵਿਦਵਾਨ ਲਾ ਲਓ, ਜੋ ਤੁਹਾਡਾ ਦਿਲ ਕਰਦਾ। ਕਿਉਂਕਿ ਕਈ ਵਾਰ ਬੁੱਢਾ ਜਿਹੜਾ ਸ਼ਬਦ ਹੈ ਜੀ, ਇਹ ਵੀ ਬੜਾ ਪਿਆਰਾ ਹੈ, ਜਿਵੇਂ ਬਾਬਾ ਬੁੱਢਾ ਜੀ ਕਿਹਾ ਜਾਂਦਾ, ਗਿਆਨਵਾਨ ਮਨੁੱਖ ਨੂੰ ਕਿਹਾ ਜਾਂਦਾ ਜੀ, ਠੀਕ ਹੈ। ਪੀਰ ਹੁੰਦਾ ਜੀ ਮੁਸਲਮਾਨਾਂ ਦਾ ਇੱਕ ਧਾਰਮਿਕ ਆਗੂ, ਇੱਕ ਫਕੀਰ, ਜਿਹੜੇ ਮੁਸਲਮਾਨ ਮੱਤ ਦੇ ਵਿੱਚ ਉਹਨਾਂ ਦੇ ਫਿਰਕਿਆਂ ਵਿੱਚੋਂ ਹੈ ਜੀ, ਜਿਹੜੇ ਸੰਤ ਨੇ ਮੁਸਲਮਾਨਾਂ ਵਿੱਚ, ਜਿਹੜੇ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਦੇ ਨੇ, ਜਿਹੜੇ ਭਗਤੀ ਕਰਦੇ ਨੇ, ਉਹਨਾਂ ਨੂੰ ਪੀਰ ਆਖਿਆ ਜਾਂਦਾ ਜੀ। ਪਾਤਸ਼ਾਹ ਹੁੰਦਾ ਜੀ, ਪਾਤ ਹੁੰਦਾ ਇੱਜ਼ਤ, ਪਾਤ ਹੁੰਦਾ ਸਿੰਘਾਸਣ, ਤੇ ਸ਼ਾਹ ਹੁੰਦਾ ਜੀ ਰਾਜਾ ਜਾਂ ਸਵਾਮੀ ਜਾਂ ਇੱਜ਼ਤਾਂ ਦਾ ਰਾਜਾ, ਠੀਕ ਆ, ਸਿੰਘਾਸਣ ਦਾ ਰਾਜਾ, ਇਹ ਹੁੰਦਾ ਜੀ ਪਾਤਸ਼ਾਹ। ਪਾਤਸ਼ਾਹ ਬੜਾ ਡੂੰਘਾ ਸ਼ਬਦ ਹੈ ਜੀ। ਸਿੰਘਾਸਣ ਦਾ ਰਾਜਾ, ਪਤ ਦਾ ਰਾਜਾ, ਇੱਜ਼ਤਾਂ ਦਾ ਰਾਜਾ, ਮਹਾਰਾਜਾ, ਬਾਦਸ਼ਾਹ, ਠੀਕ ਹੈ ਜੀ। ਇਹ ਛੋਟੀ ਮੋਟੀ ਪਦਵੀ ਨਹੀਂ ਹੈ। ਹੁਣ ਤੁਸੀਂ ਜਾਣਨਾ ਹੈ ਕਿ ਜਦੋਂ ਤੁਹਾਡੀ ਸੁਰਤ ਉਸ ਪ੍ਰਭੂ ਪਰਮਾਤਮਾ ਨਾਲ ਜੁੜਨੀ, ਆਪਣੇ ਮਨ ਨੂੰ ਪੁੱਛਣਾ, ਮਨਾ ਜੇ ਤੇਰੀ ਸੁਰਤ ਉਸ ਪ੍ਰਭੂ ਪਰਮਾਤਮਾ ਦੇ ਨਾਲ ਜੁੜ ਗਈ ਨਾ, ਤਾਂ ਤੂੰ ਇੱਕ ਬੜਾ ਵੱਡਾ ਬੁੱਢਾ ਗਿਆਨੀ, ਮੁੱਖ ਗਿਆਨੀ ਬਣ ਜਾਏਗਾ, ਤੂੰ ਵਿਦਵਾਨ ਬਣ ਜਾਏਗਾ, ਤੂੰ ਇੱਕ ਪੀਰ ਬਣ ਜਾਏਗਾ, ਭਾਵ ਤੂੰ ਇੱਕ ਧਾਰਮਿਕ ਆਗੂ ਬਣ ਜਾਏਗਾ, ਸ਼ੇਖ ਬਣ ਜਾਏਗਾ, ਭਾਵ ਗਿਆਨੀ, ਠੀਕ ਹੈ ਜੀ, ਧਾਰਮਿਕ ਆਗੂ ਬਣ ਜਾਏਗਾ ਜੀ, ਪੀਰ ਬਣ ਜਾਏਗਾ ਅਤੇ ਬਾਦਸ਼ਾਹ ਬਣ ਜਾਏਗਾ, ਭਾਵ ਇੱਜ਼ਤਾਂ ਦਾ ਰਾਖਾ ਬਣ ਜਾਏਗਾ, ਇੱਜ਼ਤਾਂ ਦਾ ਰਾਖਾ ਬਣ ਜਾਏਗਾ, ਇੱਜ਼ਤਾਂ ਦਾ ਰਾਜਾ ਬਣ ਜਾਏਗਾ, ਸਿੰਘਾਸਣ ਦਾ ਰਾਜਾ ਬਣ ਜਾਏਗਾ, ਬਾਦਸ਼ਾਹ ਬਣ ਜਾਏਗਾ, ਜਿਹੜਾ ਇੱਜ਼ਤ, ਮਾਣ, ਸਤਿਕਾਰ, ਪੈਸਾ, ਧਨ, ਦੌਲਤ, ਜ਼ਮੀਨ ਸਭ ਕੁਛ ਤੇਰੇ ਪੱਲੇ ਹੋਵੇਗੀ, ਠੀਕ ਆ। ਇਹ ਦੇਖਣਾ ਜੀ ਅੱਜ ਇੱਜ਼ਤਾਂ ਦੇ ਰਾਜੇ ਨੇ ਜਿਹੜੇ ਜਿਨ੍ਹਾਂ ਕੋਲ ਜਾਂਦੇ ਨੇ ਲੋਕੀ, ਜਾਂ ਉਹ ਇੱਜ਼ਤਾਂ ਲੁੱਟਣ ਵਾਲੇ ਨੇ ਜੀ। ਇਹ ਹੁਣ ਤੁਸੀਂ ਜਾਣਨਾ ਇੱਜ਼ਤਾਂ ਕਿਵੇਂ ਪਾਉਣੀਆਂ ਨੇ, ਇੱਜ਼ਤਾਂ ਦੇ ਰਾਜੇ, ਇੱਜ਼ਤਾਂ ਦੇ ਰਾਖੇ ਕਿਵੇਂ ਬਣਨਾ ਹੈ, ਇਹ ਬਾਣੀ ਨੇ ਇੱਥੇ ਤੁਹਾਨੂੰ ਦੱਸ ਦਿੱਤਾ ਜੀ।
ਸੁਣਿਐ, ਸੇਖ ਪੀਰ ਪਾਤਿਸਾਹ। ਠੀਕ ਹੈ ਜੀ, ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਜੁੜਨ ਦੇ ਨਾਲ, ਉਸ ਦੇ ਨਾਲ ਇੱਕ ਮਿੱਕ ਹੋਣ ਦੇ ਨਾਲ, ਉਸ ਦੇ ਨਾਲ ਪਿਆਰ ਪੈਣ ਦੇ ਨਾਲ ਜਿਹੜੀ ਤੁਹਾਡੀ ਸੁਰਤ ਆ, ਜਿਹੜੀ ਤੁਹਾਡੀ ਸੋਝੀ ਆ, ਉਹ ਇੱਕ ਗਿਆਨੀ, ਇੱਕ ਬੁੱਢੇ ਇਨਸਾਨ ਵਰਗੀ ਹੋ ਜਾਂਦੀ ਆ, ਉਹ ਇੱਕ ਫਕੀਰਾਂ ਵਰਗੀ ਹੋ ਜਾਂਦੀ ਹੈ। ਭਾਵ ਇੱਕ ਧਾਰਮਿਕ ਆਗੂ ਵੀ ਤੁਸੀਂ ਬਣ ਸਕਦੇ ਹੋ। ਤੁਹਾਡੇ ਕੋਲ ਲੋਕ ਆਉਣਗੇ, ਕਈ ਵਾਰ ਗਿਆਨ ਲੈਣ ਲਈ ਆਉਂਦੇ ਆ, ਸੇਧ ਲੈਣ ਲਈ ਆਉਂਦੇ ਆ। ਠੀਕ ਹੈ ਜੀ, ਤੁਹਾਡੇ ਕੋਲ ਲੋਕ, ਤੁਸੀਂ ਬਾਦਸ਼ਾਹ ਬਣ ਜਾਂਦੇ ਹੋ, ਇੱਜ਼ਤਾਂ ਦੇ ਰਾਖੇ ਬਣ ਜਾਂਦੇ ਹੋ, ਲੋਕ ਤੁਹਾਡੇ 'ਤੇ ਯਕੀਨ ਕਰਦੇ ਆ ਅਤੇ ਪਤਾ ਨਹੀਂ ਕਿੰਨੀਆਂ ਕੁ ਹੋਰ ਪਦਵੀਆਂ ਪਾ ਲੈਂਦੇ। ਆਓ ਅੱਗੇ ਦੇਖਦੇ ਹਾਂ ਗੁਰੂ ਮਹਾਰਾਜ ਕੀ ਕਹਿੰਦੇ ਅਗਲੀ ਪੰਕਤੀ ਵਿੱਚ, ਆਓ ਧਿਆਨ ਦਈਏ ਜੀ।